ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ ਦੇ ਮਹਾਵਾਕਾਂ ਅਨੁਸਾਰ ਉਹਨਾਂ ਯੋਧਿਆਂ ਦੀ ਯਾਦ 'ਚ ਜੁੜ ਬੈਠੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਜੁੜ ਬੈਠੇ ਗੁਰੂ ਪਿਆਰੇ ਖਾਲਸਾ ਜੀਓ, ਫਤਿਹ ਪ੍ਰਵਾਨ ਕਰੋ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਿਚਾਰ ਬੁਲਾਰਿਆਂ ਨੇ ਬਹੁਤ ਰੱਖਿਆ ਤੇ ਅੱਗੇ ਵੀ ਰੱਖਣੇ ਆ। ਮੈਂ ਗੱਲ ਕਰੂੰਗਾ ਸਿਰਫ ਇਸ ਸੰਦਰਭ ਦੇ ਵਿੱਚ ਜਥੇਬੰਦੀ ਦੇ। ਜਦੋਂ ਤੋਂ ਅਸੀਂ ਬਾਈ ਅਵਤਾਰ ਸਿੰਘ ਖੰਡਾ ਤੇ ਬਾਈ ਦੀਪ ਸਿੱਧੂ ਦੇ ਨਾਲ ਚੱਲੇ ਆ, ਸੋ ਇੱਕੋ ਗੱਲ ਸੁਣਨ ਨੂੰ ਮਿਲੀ ਆ ਕਿ ਜਾਂ ਤਾਂ ਚੱਲੀਏ ਨਾ, ਜੇ ਚੱਲੀਏ ਤਾਂ ਚਾਰਾਂ ਦੇ ਮੋਢਿਆਂ ਤੇ ਆਈਏ। ਕਹਿਣ ਤੋਂ ਭਾਵ ਉਸ ਸਿਧਾਂਤਾਂ ਤੇ ਚੱਲ ਕੇ ਗੱਲ ਕਰੀਏ। ਸੋ ਮੈਨੂੰ ਅੱਜ ਵੀ ਯਾਦ ਆਉਂਦੇ ਆ ਜਦੋਂ ਅਸੀਂ ਜਥੇਬੰਦੀ ਬਣਾਈ ਆ, ਵਾਰਸ ਪੰਜਾਬ ਦੇ ਜਥੇਬੰਦੀ ਹੋਂਦ ਚ ਆਈ ਆ, ਤਾਂ ਬਾਈ ਲਗਾਤਾਰ ਪ੍ਰੈਸ ਕਾਨਫਰੰਸ ਚੱਲਦਿਆਂ ਇਹ ਕਹਿੰਦਾ ਰਿਹਾ ਕਿ ਕੋਈ ਸ਼ਬਦ ਕਿਸੇ ਦੇ ਖਿਲਾਫ ਨਹੀਂ, ਜਥੇਬੰਦੀ ਦਾ ਢਾਂਚਾ ਲਾਣਾ, ਜਥੇਬੰਦੀ ਸਿੱਖੀ ਸਿਧਾਂਤਾਂ ਦੀ ਪੈਰਵਾਈ ਤੇ ਚੱਲੂਗੀ ਤੇ ਪਾਤਸ਼ਾਹੀ ਦਾਅਵੇ ਤੋਂ ਘੱਟ ਕੰਮ ਨਹੀਂ ਕਰੂਗੀ। ਸੋ ਮੈਂ ਸਿਜਦਾ ਕਰਦਾ ਆਪਣੇ ਦੋਨਾਂ ਵੀਰਾਂ ਨੂੰ, ਇੰਨੀ ਵਧੀਆ ਉਹਨਾਂ ਦੀ ਬਾਉਂਡਿੰਗ ਤੇ ਇੰਨਾ ਵਧੀਆ ਨੌਜਵਾਨਾਂ ਲਈ ਸੁਨੇਹਾ ਜਦੋਂ ਵੀ ਕਿਤੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਬਹੁਤ ਨੌਜਵਾਨਾਂ ਨੇ ਸੁਣਿਆ, ਕਿਤੇ ਕਲੱਬ ਹਾਊਸ ਤੇ ਬੈਠਣਾ ਜਾਂ ਕਿਤੇ ਵਿਚਾਰ ਕਰਨੇ, ਤਾਂ ਉਹਨਾਂ ਦੇ ਵਿਚਾਰ ਤੁਹਾਨੂੰ ਆਮ ਨੌਜਵਾਨਾਂ ਨਾਲੋਂ, ਆਮ ਲੋਕਾਂ ਨਾਲੋਂ ਵੱਖਰੇ ਤਾਂ ਲੱਗਦੇ ਸੀ ਕਿਉਂਕਿ ਉਹ ਪਾਤਸ਼ਾਹੀ ਦਾਅਵੇ ਦੀ ਗੱਲ ਕਰਦੇ ਸੀ। ਬਾਈ ਦੀਪ ਸਿੱਧੂ ਪਾਤਸ਼ਾਹੀ ਦਾਅਵੇ ਦੀ ਗੱਲ ਕਰਦਾ ਕਰਦਾ ਸਾਡੇ ਵਿੱਚੋਂ ਚਲਾ ਗਿਆ ਤੇ ਉਸੇ ਸੰਦਰਭ ਦੇ ਵਿੱਚ ਬਾਈ ਅਵਤਾਰ ਸਿੰਘ ਖੰਡਾ, ਜਦੋਂ ਇਸ ਬਾਈ ਦੇ ਜਾਣ ਤੋਂ ਬਾਅਦ ਅਸੀਂ ਗੱਲ ਕਰਨੀ ਚਾਹੀ, ਇਸ ਨੂੰ ਢਾਂਚੇ ਨੂੰ ਦੁਬਾਰਾ ਐਲਾਨਣਾ ਚਾਹਿਆ, ਤਾਂ ਬਾਈ ਦਾ ਇੱਕੋ ਇੱਕ ਬੋਲ ਸੀਗਾ ਕਿ ਆਪਾਂ ਉਹ ਕਰਨਾ ਵੱਖਰਾਪਣ ਰਵੇ, ਸੰਤਾਂ ਦੇ ਰਾਹ ਤੇ ਚੱਲਦਿਆਂ ਜਿਹੜੀ ਖੜੋਤ ਸੰਘਰਸ਼ ਦੇ ਵਿੱਚ ਆਈ ਹੈ ਉਹਨੂੰ ਸਿਰੇ ਤੱਕ ਲੈ ਕੇ ਜਾਈਏ। ਨੌਜਵਾਨੀ ਢਿੱਲੀ ਬੈਠੀ ਆ, ਉਹਦੇ 'ਚ ਕਰੰਟ ਭਰਨ ਦੀ ਕੋਸ਼ਿਸ਼ ਕਰੀਏ। ਤਾਂ ਅੱਜ ਮਨ ਭਰਦਾ ਇਹ ਗੱਲ ਸੋਚ ਕੇ ਕਿ ਬਾਈ ਜਦੋਂ ਹਸਪੀਟਲ 'ਚ ਪਿਆ ਸੀ ਤਾਂ ਉਹਦੀ ਇੱਕ ਆਡੀਓ ਸਾਰਿਆਂ ਨੇ ਸੁਣੀ। ਆਪਾਂ ਆਪਣੀ ਮਾਂ ਦੇ ਨਾਲ ਗੱਲ ਕਰਦਾ ਬਾਈ ਕਹਿੰਦਾ ਕਿ ਮਾਂ, ਬੰਦੇ ਆਉਂਦੇ ਜਾਂਦੇ ਰਹਿੰਦੇ ਆ, ਪਰ ਸੰਘਰਸ਼ ਸਾਡਾ ਉਹੀ ਰਹਿਣਾ ਚਾਹੀਦਾ। ਗੱਲ ਪਾਤਸ਼ਾਹੀ ਦਾਅਵੇ ਦੀ ਰਹਿਣੀ ਚਾਹੀਦੀ ਹੈ, ਗੱਲ ਸਾਡੀ ਹੋਂਦ ਦੀ ਰਹਿਣੀ ਚਾਹੀਦੀ ਹੈ। ਸੋ ਮੈਂ ਬੇਨਤੀ ਕਰਦਾ ਨੌਜਵਾਨਾਂ ਨੂੰ, ਜਿਹੜੇ ਰਾਹਾਂ ਤੇ ਤੁਰਦਿਆਂ ਸੰਤ ਗਿਆਨੀ ਜਰਨੈਲ ਸਿੰਘ ਨੇ ਦਿੱਲੀ ਦੀ ਹਕੂਮਤ ਦੇ ਨਾਲ ਮੱਥਾ ਲਾਇਆ ਸੀ, ਸੋ ਅੱਜ ਦੇ ਨੌਜਵਾਨ ਵੀ ਉਹੀ ਚਾਹੁੰਦੇ ਨੇ। ਜਿਹੜੇ ਪਾਤਸ਼ਾਹੀ ਦਾਅਵੇ ਦੀ ਗੱਲ ਕਰਨ ਵਾਲੇ ਨੌਜਵਾਨ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਆਓ ਇਸ ਅਕਾਲ ਤਖਤ ਸਾਹਿਬ ਦੇ ਉੱਤੇ ਨਤਮਸਤਕ ਹੋ ਕੇ ਅਰਦਾਸ ਬੇਨਤੀ ਕਰਕੇ ਆਪਾਂ ਆਪਣੇ ਰਾਜ ਭਾਗ ਵੱਲ ਵਧੀਏ। ਉਸ ਰਾਜ ਭਾਗ ਦੀ ਪੂਰਤੀ ਲਈ ਆਪਣਾ ਆਪ ਵੀ ਗਵਾਉਣਾ ਪਵੇ ਤਾਂ ਗੁਰੇਜ਼ ਨਾ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਨੌਜਵਾਨਾਂ ਨੂੰ ਕਰਦੇ ਹਾਂ ਕਿ ਅਸੀਂ ਸਿਜਦਾ ਕਰਦੇ ਹਾਂ ਉਸ ਮਾਤਾ ਨੂੰ ਜਿਨ੍ਹਾਂ ਦੇ ਪਰਿਵਾਰ ਦੇ ਦੋ ਜੀ, ਚਾਰ ਜੀ ਸ਼ਹੀਦ ਨੇ, ਪਤੀ ਸ਼ਹੀਦ, ਪੁੱਤਰ ਸ਼ਹੀਦ, ਤੇ ਸਜਦਾ ਦੇਖੋ ਅੱਜ ਵੀ ਅੱਜ ਵੀ ਨੌਜਵਾਨਾਂ ਨੂੰ ਇਹ ਕਹਿੰਦੇ ਆ ਕਿ ਗੁਰੂ ਵਾਲੇ ਬਣੀਏ। ਮੈਂ ਇੱਕ ਨਿੱਕੀ ਜਿਹੀ ਗੱਲ ਹੋਰ ਕਹਿ ਕੇ ਖਿਮਾ ਸੰਗਤ ਤੋਂ ਮੰਗ ਲੈਣੀ ਆ। ਜਿਸ ਦਿਨ ਬਾਈ ਅਵਤਾਰ ਸਿੰਘ ਖੰਡੇ ਦਾ ਸਮਾਗਮ ਮੋਗੇ ਦੇ ਵਿੱਚ ਕੀਤਾ ਸੀ, ਤਾਂ ਬਹੁਤ ਨੌਜਵਾਨਾਂ ਨੇ ਕਿਹਾ ਕਿ ਮਾਤਾ ਨੂੰ ਮਿਲਣਾ, ਮਾਤਾ ਨੂੰ ਮਿਲ ਕੇ ਜਾਣਾ। ਸੋ ਉੱਥੇ ਵਾਕਿਆ ਕੀ ਹੋਇਆ, ਸ਼ਾਮ ਹੋ ਗਈ ਤਾਂ ਮਾਤਾ ਨੇ ਨੌਜਵਾਨਾਂ ਨੂੰ ਇਹ ਗੱਲ ਕਹੀ ਕਿ ਆਪੀ ਸਾਨੂੰ ਅੱਧਾ ਘੰਟਾ ਦੇ ਦਿਓ ਕਿ ਨਿਤਨੇਮ ਕਰਨਾ, ਮੈਂ ਉਦੋਂ ਬਾਅਦ ਚ ਮਿਲਦੀ ਹਾਂ। ਸੋ ਕਿੱਡਾ ਸਾਡਾ ਗੁਰੂ ਸਾਹਿਬ ਤੇ ਭਰੋਸਾ ਹਰ ਇੱਕ ਸਿੱਖ ਦਾ ਰਹਿਣਾ ਚਾਹੀਦਾ। ਉਸ ਭਰੋਸੇ ਦੇ ਚੱਲਦਿਆਂ ਹੀ ਸਾਨੂੰ ਜਜ਼ਬਾ ਤੇ ਜਨੂਨ ਮਿਲਦਾ, ਉਸ ਭਰੋਸੇ ਦੇ ਚੱਲਦਿਆਂ ਹੀ ਅਸੀਂ ਆਪਣੀਆਂ ਮੰਜ਼ਲਾਂ ਸਰ ਕਰ ਸਕਦੇ ਹਾਂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।